ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡੇ ਵਾਸਤੇ ਇੱਕ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਹਾਜ਼ਰ ਹੋਇਆ ਬਈ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਮਿੰਨੀ ਜਿਹਾ ਬਲੌਗ ਲੈ ਕੇ ਆਏ ਆ ਵੀਰੇ, ਜਿਹਦੇ ਵਿੱਚ ਆਪਣੇ ਕੋਲੇ ਆਇਆ ਸੀ ਸਵਰਾਜ ਕੰਪਨੀ ਦਾ ਜਮਾਂ ਜੈਨੂਅਨ ਸਮਾਨ ਜੀ। ਤੁਸੀਂ ਸਮਾਨ ਤੇ ਨਿਗਾਹ ਮਾਰ ਸਕਦੇ ਹੋ ਵੀਰੇ, ਫੁੱਲ ਬਟਾ ਫੁੱਲ ਸਟਾਕ ਪਿਆ ਜੀ। ਦੇਖੋ, ਲਿਫਟ ਆਰਮਾਂ ਨੇ ਵੀਰੇ ਇਹ ਆ, ਠੀਕ ਹੈ ਜੀ। ਆ ਆਪਣੀਆਂ ਸ਼ਾਫਟਾਂ ਆ ਗਈਆਂ ਜੀ, ਪੂਰਾ ਫੁੱਲ ਬਟਾ ਫੁੱਲ ਗੇਅਰ ਮਿਲੂਗਾ ਵੀਰੇ। ਸਵਰਾਜ ਦੀ ਆਪਣੇ ਕੋਲੇ ਹੈਗੀ ਆ ਸ਼ੋਪੀ ਜੀ। ਜਿਹੜੇ ਵੀ ਵੀਰ ਨੂੰ ਸਵਰਾਜ ਦੀ ਕਿਸੇ ਵੀ ਆਈਟਮ ਦੀ ਲੋੜ ਆ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਵੀਰੇ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਤੁਸੀਂ ਵਿਜ਼ਿਟ ਕਰਨਾ ਪੰਜਾਬ ਟਰੈਕਟਰ ਡੀਜ਼ਲ ਹਾਊਸ ਬਰਨਾਲਾ। ਆ ਦੇਖੋ ਜੀ, ਆਰਮਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ ਜੀ। ਇਹ ਆਰਮਾਂ ਅੱਜ ਕੱਲ੍ਹ ਟੁੱਟ ਰਹੀਆਂ ਨੇ ਬਹੁਤ, ਨੌ ਸੌ ਤਰੇਹਠ ਦੀਆਂ ਨੇ, ਨੌ ਸੌ ਉਣਹੱਤਰ ਦੀਆਂ ਨੇ। ਆ ਪੀਟੋ ਸ਼ਾਫਟ ਆ ਗਈਆਂ ਵੀਰੇ, ਬਿਲਕੁਲ ਜੈਨੂਅਨ ਸਮਾਨ ਆ ਜੀ, ਕੱਲਾ ਕੱਲਾ ਪੀਸ ਕੰਪਨੀ ਦਾ ਵੀਰੇ। ਸਵਰਾਜ ਦਾ ਤੁਸੀਂ ਕੋਈ ਵੀ ਆਈਟਮ ਆਪਣੇ ਤੋਂ ਲੈ ਸਕਦੇ ਹੋ, ਆਪਣੇ ਕੋਲੇ ਸੌਪੀ ਹੈ ਜੀ ਸਵਰਾਜ ਦੀ। ਆ ਦੇਖੋ, ਹੱਬਾਂ ਨੇ ਜੀ, ਬਿਲਕੁਲ ਜੈਨੂਅਨ। ਕੱਲੀ ਕੱਲੀ ਚੀਜ਼ ਤੇ ਮਰਵਾਵਾਂਗੇ ਨਿਗਾਹ। ਵੀਡੀਓ ਨੂੰ ਲੈ ਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ ਵੀਰੇ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਬਾਈ। ਤੁਹਾਡੇ ਪਿਆਰ ਦੀ ਲੋੜ ਆ, ਤੁਹਾਡੀ ਸਪੋਰਟ ਦੀ ਲੋੜ ਆ ਵੀਰੇ, ਠੀਕ ਹੈ ਨਾ ਜੀ। ਤੁਹਾਡੇ ਵਾਸਤੇ ਆਪਾਂ ਡੇਲੀ ਤੋਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਜਿਹੜੇ ਵੀ ਵੀਰ ਨੇ ਕਿਸੇ ਵੀ ਟਰੈਕਟਰ ਦਾ ਕੋਈ ਵੀ ਜੈਨੂਅਨ ਪਾਰਟ ਲੈਣਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਵੀਰੇ, ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਆਹ ਬਲੂ ਪੇਂਟ ਆ ਵੀਰੇ, ਜਿਹੜੇ ਹੁਣ ਸੱਤ ਸੌ ਚੌਵੀ, ਸੱਤ ਸੌ ਪੈਂਤੀ ਬਲੂ ਕਲਰ ਚ ਆ ਰਹੇ ਨੇ, ਉਹਨਾਂ ਦਾ ਸਮਾਨ ਆ ਜੀ, ਇਹ ਸਾਰਾ ਪੇਂਟ ਆ ਜੀ, ਠੀਕ ਹੈ ਨਾ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਚੀਜ਼ ਕੰਪਨੀ ਦੀ ਆ ਵੀਰੇ ਦੇ ਵਿੱਚ। ਆਹ ਰੂਲਰ ਬੈਰਿੰਗ ਆ ਗਏ ਜੀ ਆਪਣੇ, ਜਮਾ ਕੰਪਨੀ ਦੇ ਪੀਸ ਨੇ ਵੀਰੇ, ਲਿਮਟਿਡ ਜਿਹਾ ਸਮਾਨ ਆ ਜੀ। ਦੇਖੋ ਤੁਸੀਂ, ਪੂਰੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਉਹ ਜੈਨੂਅਨ ਦੀ ਵੀਰੇ, ਚਾਹੇ ਪੱਕਾ ਬਿੱਲ ਕਟਾ ਕੇ ਲੈ ਲਓ, ਕੁਛ ਵੀ ਕਰ ਲਓ, ਠੀਕ ਹੈ ਨਾ ਜੀ। ਪੰਜਾਬ ਟਰੈਕਟਰ ਡੀਜ਼ਲ ਹਾਊਸ ਬਰਨਾਲਾ ਤੁਸੀਂ ਵਿਜ਼ਿਟ ਕਰਨਾ ਜੀ। ਆ ਦੇਖੋ ਜੀ, ਕੱਲੀ ਕੱਲੀ ਚੀਜ਼ ਕੰਪਨੀ ਦੀ ਆ ਵੀਰੇ। ਕਿਹੜੇ ਵੀ ਵੀਰ ਨੂੰ ਕੋਈ ਮਰਜ਼ੀ ਆਈਟਮ ਚਾਹੀਦੀ ਆ, ਸੰਪਰਕ ਕਰ ਸਕਦਾ ਜੀ। ਮਾਰ ਲਓ ਵੀਰੇ ਨਿਗਾਹ ਸਮਾਨ ਤੇ। ਨੌ ਸੌ ਤਰੇਹਠ ਦਾ ਵੀ ਮਿਲ ਜੂ ਜੇ ਕਿਸੇ ਨੇ ਸਵਰਾਜ ਨੂੰ ਨੌ ਸੌ ਤਰੇਹਠ ਬਣਾਉਣਾ ਜੀ ਅੱਠ ਸੌ ਪਚਵੰਜਾ ਤੋਂ, ਉਹ ਵੀ ਹੋ ਜਾਊਗਾ। ਕਿਸੇ ਨੇ ਟਰਮ ਥ੍ਰੀ ਕਰਨਾ ਵੀਰੇ, ਉਹ ਵੀ ਹੋ ਜਾਊਗਾ। ਸਵਰਾਜ ਦਾ ਤੁਸੀਂ ਕੋਈ ਵੀ ਪਾਰਟ ਲੈਣਾ, ਤੁਹਾਨੂੰ ਜੈਨੂਅਨ ਵੀ ਮਿਲ ਜੂਗਾ ਜੀ ਤੇ ਪਲੇਨ 'ਚ ਵੀ ਮਿਲ ਜੂਗਾ ਵੀਰੇ। ਕਰ ਲਓ ਜਲਦੀ ਜਲਦੀ ਵਿਜ਼ਿਟ ਵੀਰੇ, ਠੀਕ ਹੈ ਨਾ ਜੀ। ਤੁਸੀਂ ਦੇਖੋ, ਆ ਦੇਖੋ ਜੀ, ਗੇਅਰ ਆ ਗਿਆ ਆਪਣਾ, ਜਮਾ ਬਿਲਕੁਲ ਜੈਨੂਅਨ ਆ ਵੀਰੇ। ਦੇਖੋ ਜੀ, ਕੋਈ ਮਰਜ਼ੀ ਆਈਟਮ ਲੈਣੀ ਆ ਵੀਰੇ, ਸਾਰੀ ਜੈਨੂਅਨ ਦਵਾਂਗੇ ਤੁਹਾਨੂੰ। ਟੈਪਟ ਕਵਰ ਜੈਨ ਨਹੀਂ, ਜਿਹੜੇ ਆਪਣੇ ਉੱਪਰ ਟੈਪਟ ਲੱਗੇ ਹੁੰਦੇ ਨੇ ਇੰਜਨ ਦੇ ਉੱਤੇ, ਤੁਹਾਨੂੰ ਖੋਲ ਕੇ ਦਿਖਾਉਣਾ ਮੈਂ ਇਹ। ਆਹ ਦੇਖੋ ਜੀ, ਕੱਲ੍ਹ ਲੋਗੋ ਆਇਆ ਆਪਣੇ ਕੋਲੇ ਸਵਰਾਜ ਦਾ, ਜਿਹੜਾ ਹੁਣ ਉੱਚੇ ਮਾਡਲਾਂ 'ਚ ਆਉਂਦਾ ਜੀ। ਇਹਦੇ ਵਿੱਚ ਲਾਈਟ ਚੱਲਦੀ ਆ ਵੀਰੇ, ਇਹ ਲੋਗੋ ਦੇ ਵਿੱਚ ਲਾਈਟ ਚੱਲਦੀ ਹੈ ਜੀ। ਇਹ ਚੀਜ਼ ਬਹੁਤ ਹੀ ਸਪੈਸ਼ਲ ਆਈ ਹੈ ਆਪਣੇ ਕੋਲੇ, ਤੁਸੀਂ ਦੇਖ ਸਕਦੇ ਹੋ। ਮੂਹਰੇ ਫਰੰਟ ਜਾਲੀ ਤੇ ਲੱਗ ਜੂਗਾ ਜੀ, ਇਹ ਲੋਗੋ ਆਇਆ ਸਵਰਾਜ ਕੰਪਨੀ ਦਾ।